ਬਚਪਨ ਦੇ ਵਿੱਚ ਮਾਤਾ ਜੀ ਅਕਾਲ ਚਲਾਣਾ ਕਰ ਗਏ ਸਤਿਗੁਰੂ ਜੀ ਦੇ, ਪਿਤਾ ਜੀ ਅਕਾਲ ਚਲਾਣਾ ਕਰ ਗਏ। ਅੱਜ ਜੇਠਾ ਅਨਾਥ ਹੋ ਗਿਆ। ਇੱਕ ਦਿਨ ਇਹੋ ਜੇਠਾ ਗੁਰੂ ਨਾਨਕ ਜੀ ਦੇ ਸਿੰਘਾਸਨ ਤੇ ਬੈਠੇਗਾ ਤਾਂ ਲੱਖਾਂ ਹੀ ਅਨਾਥ ਇਹਦੀ ਸ਼ਰਨ ਵਿੱਚ ਆ ਕੇ ਇਹਦੇ ਕੋਲ ਖੁਸ਼ੀਆਂ ਲਿਆ ਕਰਨਗੇ। ਸਾਰਾ ਸੰਸਾਰ ਆ ਕੇ ਗੁਰੂ ਰਾਮਦਾਸ ਪਿਤਾ ਦੇ ਚਰਨਾਂ ਤੇ ਨਮਸਕਾਰ ਕਰਕੇ ਤੇ ਆਪਣੇ ਭਾਗ ਬਣਾ ਰਿਹਾ ਹੈ। ਸਤਿਗੁਰ ਦੇ ਪਰਕਰਮਾਂ ਦੇ ਵਿੱਚੋਂ, ਕਿਸੇ ਨੁੱਕਰ ਦੇ ਵਿੱਚੋਂ ਇੱਕ ਮਿੱਟੀ ਦਾ ਕਿਣਕਾ ਚੁੱਕ ਕੇ ਵੀ ਜੇ ਮਸਤਕ ਨੂੰ ਲਾ ਲਈਏ ਨਾ, ਉਹ ਵੀ ਪੁੱਠੇ ਲੇਖ ਸਿੱਧੇ ਕਰ ਦਿੰਦਾ ਹੈ। ਗੁਰੂ ਅਮਰਦਾਸ ਪਿਤਾ ਜੀ ਨੇ ਗੁਰਤਾ ਗੱਦੀ ਗੁਰੂ ਰਾਮਦਾਸ ਨੂੰ ਦੇ ਦਿੱਤੀ ਤੇ ਨਮਸਕਾਰ ਕੀਤੀ। ਜਦੋਂ ਸਭ ਤੋਂ ਪਹਿਲਾਂ ਗੁਰੂ ਅਮਰਦਾਸ ਪਿਤਾ ਜੀ ਨੇ ਗੁਰੂ ਰਾਮਦਾਸ ਜੀ ਨੂੰ ਨਮਸਕਾਰ ਕੀਤੀ, ਫਿਰ ਬਾਬਾ ਬੁੱਢਾ ਸਾਹਿਬ ਜੀ ਨੇ, ਫਿਰ ਸਮੂਹ ਸੰਗਤਾਂ ਨੇ। ਅੱਜ ਸਮੁੱਚਾ ਸੰਸਾਰ ਗੁਰੂ ਰਾਮਦਾਸ ਪਿਤਾ ਜੀ ਦੇ ਚਰਨਾਂ ਤੇ ਨਮਸਕਾਰ ਪਿਆ ਕਰਦਾ ਹੈ। ਵੇਖੋ, ਇੱਕ ਉਹ ਸਮਾਂ ਸੀ ਜਦੋਂ ਬਚਪਨ ਦੇ ਵਿੱਚ ਮਾਤਾ ਜੀ ਅਕਾਲ ਚਲਾਣਾ ਕਰ ਗਏ ਸਤਿਗੁਰੂ ਜੀ ਦੇ, ਪਿਤਾ ਜੀ ਅਕਾਲ ਚਲਾਣਾ ਕਰ ਗਏ। ਸਰੀਕੇ ਵਾਲੇ, ਲਾਹੌਰ ਵਾਲੇ ਇਹ ਗੱਲ ਕਹਿੰਦੇ ਸਨ, ਇਹ ਗੱਲ ਦੀ ਚਰਚਾ ਹੋਈ ਸੀ, ਅੱਜ ਜੇਠਾ ਅਨਾਥ ਹੋ ਗਿਆ, ਜੇਠਾ ਅਨਾਥ ਹੋ ਗਿਆ। ਜਿਵੇਂ ਉਸ ਵੇਲੇ ਗੁਰਮੁਖੋ ਉਹ ਸਮਾਂ ਕਹਿੰਦਾ ਹੋਵੇਗਾ, ਭਲਿਓ, ਜਿਹਨੂੰ ਤੁਸੀਂ ਕਹਿੰਦੇ ਜੇਠਾ ਅਨਾਥ ਹੋ ਗਿਆ, ਇਹ ਅਨਾਥ ਨਹੀਂ ਹੋਇਆ। ਇੱਕ ਦਿਨ ਇਹੋ ਜੇਠਾ ਗੁਰੂ ਨਾਨਕ ਜੀ ਦੇ ਸਿੰਘਾਸਨ ਤੇ ਬੈਠੇਗਾ ਤਾਂ ਲੱਖਾਂ ਹੀ ਅਨਾਥ ਇਹਦੀ ਸ਼ਰਨ ਵਿੱਚ ਆ ਕੇ ਇਹਦੇ ਕੋਲ ਖੁਸ਼ੀਆਂ ਲਿਆ ਕਰਨਗੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅੱਜ ਸਤਸੰਗੀਓ, ਸਤਿਗੁਰੂ ਸਿੰਘਾਸਨ ਤੇ ਬੈਠੇ ਨੇ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ। ਤਾਂ ਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੀਂਵ ਰਖਾਈ। ਗੁਰ ਅਮਰਦਾਸ ਕੀ ਅਕਥ ਕਥਾ ਹੈ, ਇਕ ਜਿਹੀ ਕਛ ਕਹੀ ਨ ਜਾਈ। ਸੋਢੀ ਸ੍ਰਿਸ਼ਟ ਸਕਲ ਤਾਰਨ ਕੋ, ਅਬ ਗੁਰੂ ਰਾਮਦਾਸ ਕੋ ਮਿਲੀ ਵਡਾਈ। ਬੋਲੋ, ਸੋਢੀ ਸ੍ਰਿਸ਼ਟ ਸਗਲ ਤਾਰਨ ਕੋ, ਅਬ ਗੁਰੂ ਰਾਮਦਾਸ ਕੋ ਮਿਲੀ ਵਡਾਈ। ਸਤਸੰਗੀਓ, ਅੱਜ ਸਤਿਗੁਰੂ ਸਿੰਘਾਸਨ ਤੇ ਬੈਠੇ ਨੇ। ਬਾਬਾ ਸੁੰਦਰ ਜੀ ਕਹਿੰਦੇ, ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਸਾਰਾ ਸੰਸਾਰ ਆ ਕੇ ਗੁਰੂ ਰਾਮਦਾਸ ਪਿਤਾ ਦੇ ਚਰਨਾਂ ਤੇ ਨਮਸਕਾਰ ਕਰਕੇ ਤੇ ਆਪਣੇ ਭਾਗ ਬਣਾ ਰਿਹਾ ਹੈ। ਅੱਜ ਵੀ ਗੁਰਮੁਖੋ, ਸ਼ਰਧਾ ਭਾਵਨਾ ਦੇ ਨਾਲ ਜਿਹੜਾ ਵੀ ਗੁਰੂ ਰਾਮਦਾਸ ਦੇ ਘਰ ਜਾਂਦਾ ਹੈ, ਪ੍ਰੇਮ ਦੇ ਨਾਲ ਨਮਸਕਾਰ ਕਰਦਾ ਹੈ, ਸਤਿਗੁਰੂ ਉਹਦੇ ਪੁੱਠੇ ਲੇਖ ਸਿੱਧੇ ਕਰਕੇ ਤੇ ਉਹਦੇ ਵਧੀਆ ਭਾਗ ਬਣਾਉਂਦੇ ਨੇ, ਭਾਵ ਚੰਗੇ ਭਾਗ ਬਣਾਉਂਦੇ ਨੇ। ਪ੍ਰੇਮ ਦੇ ਨਾਲ ਇਹ ਪੜ੍ਹਿਆ ਕਰੋ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਅਟਲ ਅਥਾਹ ਅਤੋਲ ਤੂੰ ਤੇਰਾ ਅੰਤ ਨਾ ਪਾਰਾਵਾਰਿਆ, ਜਿਨੀ ਤੂੰ ਸੇਵਿਆ ਭਾਉ ਕਰ ਸੇ ਤੁਧ ਪਾਰ ਉਤਾਰਿਆ, ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਭ ਪਰਵਾਰਿਆ, ਧੰਨ ਸੋ ਤੇਰਾ ਥਾਨ ਹੈ ਸੱਚ ਤੇਰਾ ਪੈਸਕਾਰਿਆ, ਨਾਨਕ ਤੂੰ ਲਹਿਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ, ਗੁਰ ਡਿਠਾ ਤਾਂ ਮਨ ਸਧਾਰਿਆ। ਬੋਲੋ ਨਾਨਕ ਤੂੰ ਲਹਿਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ, ਗੁਰ ਡਿਠਾ ਤਾਂ ਮਨ ਸਧਾਰਿਆ। ਆਖੋ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਜਿੱਥੇ ਬੇਅੰਤ ਸੰਗਤਾਂ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕਰਦੀਆਂ ਨੇ ਨਾ, ਤਿੰਨ ਸਿੱਖ ਵੀ ਆਏ ਸਤਿਗੁਰ ਦੀ ਸ਼ਰਨ ਵਿੱਚ। ਇਹਨਾਂ ਨਮਸਕਾਰ ਕੀਤੀ, ਆਖਿਆ ਸਤਿਗੁਰੂ ਤੁਹਾਡੇ ਚਰਨਾਂ ਤੇ ਬੇਨਤੀ ਹੈ। ਇਹ ਤਿੰਨ ਸਿੱਖ ਕੌਣ ਸਨ? ਭਾਈ ਪੂਰੋ ਜੀ, ਭਾਈ ਮਾਨਕ ਚੰਦ ਜੀ ਤੇ ਭਾਈ ਬਿਸ਼ਨ ਦਾਸ ਜੀ। ਇਹਨਾਂ ਨੇ ਸਤਿਗੁਰੂ ਦੇ ਚਰਨਾਂ ਤੇ ਨਮਸਕਾਰ ਕੀਤੀ, ਸਤਿਗੁਰੂ ਕਿਰਪਾ ਕਰੋ ਸਾਡਾ ਜਨਮ ਮਰਨ ਕੱਟਿਆ ਜਾਵੇ। ਇੰਨੀ ਗੱਲ ਤਾਂ ਬੜੇ ਸਿੱਖਾਂ ਨੇ ਆ ਕੇ ਸਤਿਗੁਰੂ ਦੇ ਚਰਨਾਂ ਦੀ ਬੇਨਤੀ ਕੀਤੀ ਹੈ, ਪਰ ਜਿਹੜੀ ਨਾਲ ਅਗਲੀ ਇਹਨਾਂ ਗੱਲ ਆਖੀ ਨਾ, ਉਹ ਬੜੀ ਵੱਡੀ ਗੱਲ ਗੁਰਮੁਖੋ। ਆਮ ਸੰਗਤਾਂ ਆਉਂਦੀਆਂ ਸਨ ਸਤਿਗੁਰੂ ਦੀ ਸ਼ਰਨ ਵਿੱਚ, ਬਹੁਤ ਸਿੱਖ ਆਉਂਦੇ ਸਨ, ਇਹ ਗੱਲ ਕਹਿੰਦੇ ਸਨ ਸਤਿਗੁਰੂ ਸਾਡਾ ਜਨਮ ਮਰਨ ਕੱਟਿਆ ਜਾਵੇ। ਸਤਿਗੁਰੂ ਜਿਵੇਂ ਇਹਨਾਂ ਨੂੰ ਸੋਝੀ ਦਿੰਦੇ ਸਨ। ਅੱਜ ਇਹ ਵੀ ਤਿੰਨ ਸਿੱਖ ਆਏ, ਜਿੱਥੇ ਇਹਨਾਂ ਇਹ ਦਾਤ ਮੰਗੀ ਨਾ ਸਤਿਗੁਰੂ ਸਾਡਾ ਜਨਮ ਮਰਨ ਕੱਟਿਆ ਜਾਵੇ, ਤੇ ਨਾਲ ਇਹ ਵੀ ਬੇਨਤੀ ਕੀਤੀ ਕਿਰਪਾ ਕਰੋ ਸਤਿਗੁਰੂ ਜੀ ਸਾਡਾ ਪਰਿਵਾਰ ਵੀ ਸੁਧਰ ਜਾਵੇ, ਸਾਡਾ ਪਰਿਵਾਰ ਵੀ ਸੁਧਰ ਜਾਵੇ। ਤੇ ਉਸ ਵੇਲੇ ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ, ਭਾਈ ਸਿੱਖੋ, ਜੇ ਚਾਹੁੰਦੇ ਹੋ ਨਾ ਜਨਮ ਮਰਨ ਕੱਟਿਆ ਜਾਵੇ, ਪਰਿਵਾਰ ਸੁਧਰ ਜਾਵੇ, ਫਿਰ ਇਹ ਕੰਮ ਕਰਨਾ ਹੈ, ਆਪਣੇ ਆਪ ਨੂੰ ਵਾਹਿਗੁਰੂ ਜੀ ਦੇ ਟਹਿਲੀਏ ਸਮਝਣਾ ਹੈ। ਭਾਵ ਵਾਹਿਗੁਰੂ ਜੀ ਦੇ ਸੇਵਕ ਸਮਝਣਾ ਹੈ ਆਪਣੇ ਆਪ ਨੂੰ, ਆਪਣੇ ਆਪ ਨੂੰ ਵਾਹਿਗੁਰੂ ਜੀ ਦੇ ਟਹਿਲੀਏ ਸਮਝਣਾ ਹੈ। ਜਿੱਥੇ ਆਪ ਸੇਵਾ ਕਰਨੀ ਹੈ, ਆਪਣੇ ਪਰਿਵਾਰ ਕੋਲੋਂ ਵੀ ਸੇਵਾ ਕਰਾਉਣੀ ਹੈ ਤੇ ਆਪਣੇ ਪਰਿਵਾਰ ਨੂੰ ਵੀ ਵਾਹਿਗੁਰੂ ਜੀ ਦੇ ਟਹਿਲੀਏ ਸਮਝਣਾ ਹੈ।
ਅੰਦਰੋਂ ਇਹ ਅਪਣਤ ਛੱਡ ਦੇਣੀ ਹੈ ਕਿ ਇਹ ਚੀਜ਼ ਮੇਰੀ ਹੈ, ਇਹ ਘਰ ਮੇਰਾ ਹੈ, ਇਹ ਪੁੱਤਰ ਮੇਰਾ ਹੈ। ਹੁਣ ਕਈ ਵਾਰ ਗੁਰਮੁਖੋ ਕਈ ਮਹਾਂਪੁਰਖ ਕਈ ਸਥਾਨਾਂ ਤੇ ਜਾਂਦੇ ਨੇ, ਕਈ ਨਗਰਾਂ 'ਚ ਜਾਂਦੇ ਨੇ। ਸਾਡੇ ਸਤਿਕਾਰਯੋਗ ਭਾਈ ਸਾਹਿਬ ਜੀ ਵੀ ਕਈ ਨਗਰਾਂ ਵਿੱਚ ਜਾਂਦੇ ਨੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ। ਕਈ ਵਾਰ ਸਹਿ ਸੁਭਾਏ ਪੁੱਛਦੇ ਨੇ ਵੀ ਆਹ ਕੋਠੀ ਕਿਹਦੀ ਹੈ, ਤਾਂ ਅਗਲਾ ਬੜੇ ਮਾਣ ਨਾਲ ਕਹਿੰਦਾ ਜੀ ਕੋਠੀ ਮੇਰੀ ਹੈ। ਇਹ ਗੱਡੀ ਕਿਹਦੀ ਹੈ ਜੀ? ਗੱਡੀ ਮੇਰੀ ਹੈ। ਇਹ ਪੁੱਤਰ ਕਿਹਦਾ ਹੈ? ਪੁੱਤਰ ਮੇਰਾ ਹੈ। ਇਹ ਧੀ ਕਿਹਦੀ ਹੈ? ਇਹ ਧੀ ਮੇਰੀ ਹੈ। ਇਹ ਫਲਾਣਾ ਸਮਾਨ ਕਿਹਦਾ ਹੈ? ਇਹ ਮੇਰਾ ਹੈ। ਗੁਰਮੁਖੋ, ਪੁੱਤਰ ਵੀ ਮੇਰਾ ਹੈ, ਧੀ ਵੀ ਮੇਰੀ ਹੈ, ਕੋਠੀ ਵੀ ਮੇਰੀ ਹੈ, ਗੱਡੀ ਵੀ ਮੇਰੀ ਹੈ। ਸਤਿਗੁਰ ਦੀ ਬਾਣੀ ਕਹਿੰਦੀ ਸਭ ਕੁਛ ਆਪਣਾ ਇੱਕ ਰਾਮ ਪਰਾਇਆ। ਜਿਹਨੂੰ ਆਪਣਾ ਸਮਝਣਾ ਸੀ, ਜਿਹਨੇ ਸਾਰਾ ਲੋਕ ਵੀ ਸੁਖੀਆ ਕਰਨਾ ਸੀ, ਪਰ ਲੋਕ ਵੀ ਸੁਹੇਲਾ ਕਰਨਾ ਸੀ, ਉਹਨੂੰ ਤਾਂ ਆਪਣਾ ਸਮਝਿਆ ਨਹੀਂ। ਪੁੱਤਰ ਨੂੰ ਆਪਣਾ ਸਮਝ ਲਿਆ, ਧੀ ਨੂੰ ਆਪਣਾ ਸਮਝ ਲਿਆ, ਕੋਠੀ ਨੂੰ ਆਪਣਾ ਸਮਝ ਲਿਆ, ਗੱਡੀ ਨੂੰ ਆਪਣਾ ਸਮਝ ਲਿਆ, ਜ਼ਮੀਨਾਂ ਜਾਇਦਾਦਾਂ ਨੂੰ ਆਪਣਾ ਸਮਝ ਲਿਆ, ਪਰਮਾਤਮਾ ਨੂੰ ਕਦੀ ਆਪਣਾ ਸਮਝਿਆ ਹੀ ਨਹੀਂ। ਜੇ ਪਰਮਾਤਮਾ ਨੂੰ ਆਪਣਾ ਸਮਝਿਆ ਹੁੰਦਾ ਨਾ, ਸਤਿਗੁਰ ਦੀ ਬਾਣੀ ਕਹਿੰਦੀ ਜੇ ਤੂੰ ਮੇਰਾ ਹੋਏ ਰਹੇ ਤਾਂ ਸਭ ਜੱਗ ਤੇਰਾ ਹੋਵੇ। ਸਭ ਕੁਛ ਆਪਣਾ ਇੱਕ ਰਾਮ ਪਰਾਇਆ। ਅੱਜ ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ ਤਿੰਨ ਸਿੱਖਾਂ ਨੂੰ, ਭਾਈ ਸਿੱਖੋ, ਅੰਦਰੋਂ ਇਹ ਅਪਣਤ ਛੱਡ ਦੇਣੀ ਹੈ ਕਿ ਇਹ ਚੀਜ਼ ਮੇਰੀ ਹੈ, ਇਹ ਚੀਜ਼ ਮੇਰੀ ਹੈ। ਆਪਣੇ ਆਪ ਨੂੰ ਵਾਹਿਗੁਰੂ ਜੀ ਦੇ ਟਹਿਲੀਏ ਸਮਝਣਾ ਹੈ, ਪਰਿਵਾਰ ਨੂੰ ਵੀ ਵਾਹਿਗੁਰੂ ਜੀ ਦੇ ਟਹਿਲੀਏ ਸਮਝਣਾ ਹੈ। ਇੰਜ ਜਾਣੋ ਜਿਵੇਂ ਬੇੜੀ ਦਾ ਮੇਲਾ ਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਜਿਵੇਂ ਕੋਈ ਘੋੜ ਸਵਾਰ ਸਫ਼ਰ ਕਰਕੇ ਆਪਣੇ ਘਰ ਪਹੁੰਚਦਾ ਹੈ ਨਾ, ਆਪਣੇ ਦਰਵਾਜ਼ੇ ਤੇ ਘੋੜੇ ਨੂੰ ਬੰਨ੍ਹ ਦਿੰਦਾ ਹੈ, ਉਹਦੀ ਚਿੰਤਾ ਫਿਰ ਮਾਲਕ ਨੂੰ ਹੁੰਦੀ ਹੈ। ਉਹਨੂੰ ਦਾਣੇ ਪਾਉਣੇ ਨੇ, ਪੱਠੇ ਪਾਉਣੇ ਨੇ, ਉਹਨੂੰ ਜਲ ਪਾਣੀ ਪਿਆਉਣਾ ਹੈ, ਉਹਦੇ ਖਸਮ ਨੂੰ ਉਹਦੀ ਚਿੰਤਾ ਹੁੰਦੀ ਹੈ। ਇਸੇ ਤਰ੍ਹਾਂ ਹੀ ਜਦੋਂ ਅਸੀਂ ਆਪਣੇ ਆਪ ਨੂੰ ਪਰਮੇਸ਼ਰ ਦੇ ਚਰਨਾਂ ਵਿੱਚ ਸਮਰਪਿਤ ਕਰ ਦੇਵਾਂਗੇ ਨਾ, ਫਿਰ ਸਾਡੀ ਚਿੰਤਾ ਪਰਮੇਸ਼ਰ ਵਾਹਿਗੁਰੂ ਜੀ ਨੂੰ ਹੋਵੇਗੀ। ਜਿਵੇਂ ਇੱਕ ਘੋੜੇ ਦੇ ਮਾਲਕ ਨੂੰ ਉਹਦੀ ਚਿੰਤਾ ਹੁੰਦੀ ਹੈ ਨਾ, ਇਸੇ ਤਰ੍ਹਾਂ ਹੀ ਜਿਹੜੇ ਸੇਵਕ ਹੁੰਦੇ ਨੇ ਨਾ, ਉਹ ਜਦੋਂ ਆਪਣਾ ਆਪ ਪਰਮੇਸ਼ਰ ਦੇ ਚਰਨਾਂ 'ਚ ਸਮਰਪਿਤ ਕਰ ਦਿੰਦੇ ਨੇ, ਫਿਰ ਉਹਨਾਂ ਦੀ ਚਿੰਤਾ ਪਰਮੇਸ਼ਰ ਵਾਹਿਗੁਰੂ ਜੀ ਨੂੰ ਹੁੰਦੀ ਹੈ। ਸਤਸੰਗੀਓ, ਸਤਿਗੁਰੂ ਜੀ ਕਹਿੰਦੇ ਆਪ ਵੀ ਨਾਮ ਜਪੋ, ਪਰਿਵਾਰ ਕੋਲੋਂ ਵੀ ਨਾਮ ਜਪਾਉਣਾ ਹੈ। ਹੁਣ ਇਹ ਆਪਣੇ ਨਗਰ ਜਾਂਦੇ ਨੇ ਗੁਰਮੁਖੋ, ਤਿੰਨੇ ਸਿੱਖ ਆਪ ਵੀ ਨਾਮ ਜਪਦੇ ਨੇ, ਪਰਿਵਾਰ ਕੋਲੋਂ ਵੀ ਨਾਮ ਜਪਾਉਂਦੇ ਨੇ।
ਤੇ ਇਲਾਕੇ ਵਾਲਿਆਂ ਕੋਲੋਂ ਵੀ ਨਾਮ ਜਪਾਉਂਦੇ ਨੇ। ਕਿਰਪਾ ਹੋਣੀ ਸ਼ੁਰੂ ਹੋ ਗਈ। ਕਿਉਂ? ਪਹਿਲਾਂ ਆਪ ਨਾਮ ਜਪਦੇ ਨੇ, ਫਿਰ ਪਰਿਵਾਰ ਕੋਲੋਂ ਨਾਮ ਜਪਾਉਂਦੇ ਨੇ, ਫਿਰ ਸੰਗਤਾਂ ਦੇ ਕੋਲੋਂ ਨਾਮ ਜਪਾਉਂਦੇ ਨੇ। ਅੰਮ੍ਰਿਤ ਵੇਲੇ ਧਰਮਸ਼ਾਲਾ ਜਾਂਦੇ ਨੇ ਗੁਰਮੁਖੋ ਤੇ ਨਾਮ ਜਪਦੇ ਨੇ। ਆਓ 2 ਮਿੰਟ ਅਸੀਂ ਹਾਜ਼ਰੀ ਗੁਰਮੁਖੋ ਲਗਾਈਏ, ਫਿਰ ਮੈਂ ਸਮਾਪਤੀ ਵੱਲ ਆਉਣਾ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਿਰਪਾ ਕਰੋ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਸੰਗੀਓ, ਧਰਮਸ਼ਾਲਾ ਜਾ ਕੇ ਆਪ ਵੀ ਨਾਮ ਜਪਦੇ ਨੇ, ਇਹਨਾਂ ਦਾ ਪਰਿਵਾਰ ਵੀ ਨਾਮ ਜਪਦਾ ਹੈ, ਸੰਗਤਾਂ ਵੀ ਨਾਮ ਜਪਦੀਆਂ ਨੇ, ਤੇ ਲੋਕ ਇਹਨਾਂ ਨੂੰ ਨਾ ਸੁਧਰੇ ਹੋਏ ਪਰਿਵਾਰ ਵਾਲੇ ਆਖਦੇ ਨੇ।
ਪਰਉਪਕਾਰੀ ਆਖਦੇ ਨੇ, ਕਹਿੰਦੇ ਪਰਉਪਕਾਰੀ ਸਿੱਖ, ਸੁਧਰੇ ਹੋਏ ਪਰਿਵਾਰ ਵਾਲੇ ਸਿੱਖ। ਸਤਸੰਗੀਏ, ਗੁਰੂ ਰਾਮਦਾਸ ਪਿਤਾ ਜੀ ਦੇ ਬੜੇ ਗੁਣ ਗਾਉਂਦੇ ਨੇ। ਤੁਰਦਿਆਂ ਫਿਰਦਿਆਂ ਕਿਰਤ ਕਰਦਿਆਂ ਅੰਦਰੋਂ ਪ੍ਰੇਮ ਦੇ ਨਾਲ ਇਹ ਜਪਦੇ ਨੇ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਫਿਰ ਆਖੋ ਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਜਦੋਂ ਗੁਰੂ ਰਾਮਦਾਸ ਪਿਤਾ ਨੂੰ ਧੰਨ ਆਖਣਾ, ਕੰਜੂਸੀ ਨਾ ਕਰਿਆ ਕਰੋ। ਇਹਦਾ ਬੜਾ ਵੱਡਾ ਲਾਭ ਜੇ। ਬਲ ਭੱਟ ਜੀ ਕਹਿੰਦੇ, ਜੈ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੇ ਖਿਨ, ਜੈ ਸਤਿਗੁਰ ਸਿਮਰੰਤ ਹਿਰਦੇ ਹਰ ਨਾਮ ਦਿਨੋਂ ਦਿਨ, ਜੈ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੈ, ਜੈ ਸਤਿਗੁਰ ਸਿਮਰੰਤ ਰਿੱਧ ਸਿੱਧ ਨਵ ਨਿਧ ਪਾਵੈ, ਸੋਈ ਰਾਮਦਾਸ ਗੁਰ ਬਲ ਭੰਨ ਮਿਲ ਸੰਗਤ ਧੰਨ ਧੰਨ ਕਰੋ। ਜੈ ਸਤਿਗੁਰੂ ਲਗ ਪ੍ਰਭ ਪਾਈਐ, ਸੋ ਸਤਿਗੁਰੂ ਸਿਮਰੋ ਨਰੋ। ਕਹਿੰਦੇ ਤੇਰੇ ਦੁੱਖ ਵੀ ਦੂਰ ਹੋ ਜਾਣਗੇ, ਰਿੱਧੀਆਂ ਸਿੱਧੀਆਂ ਵੀ ਤੇਰੇ ਘਰ ਆ ਜਾਣਗੇ, ਭਾਵ ਗਰੀਬੀ ਵੀ ਦੂਰ ਹੋ ਜਾਵੇਗੀ। ਤੇ ਕਰਨਾ ਕੀ ਹੈ ਗੁਰਮੁਖੋ? ਆਓ ਦਾਸ ਦੀ ਭਾਵਨਾ ਇੱਕ ਮਿੰਟੇ ਪੜ੍ਹੀਏ ਗੁਰਮੁਖੋ। ਭਾਵੇਂ ਘਰ ਸੰਗਤਾਂ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੀਆਂ ਨੇ, ਭਾਵੇਂ ਇੱਥੇ ਬੈਠੇ ਹੋ, ਪ੍ਰੇਮ 'ਚ ਪੜ੍ਹਿਓ, ਗੁਰੂ ਰਾਮਦਾਸ ਨੂੰ ਧੰਨ ਆਖਿਓ ਜੀ। ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ
ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ
ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ
ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਿਰਪਾ ਕਰੋ।
ਮੇਰੇ ਧੰਨ ਗੁਰੂ ਰਾਮਦਾਸ ਜੀ।
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ,
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਬਲ ਭੱਟ ਜੀ ਕਹਿੰਦੇ ਤੂੰ ਗੁਰੂ ਰਾਮਦਾਸ ਨੂੰ ਧੰਨ ਕਹਿ, ਤੇਰੀ ਗਰੀਬੀ ਵੀ ਦੂਰ ਹੋ ਜਾਵੇਗੀ, ਤੇਰੇ ਦੁੱਖ ਵੀ ਦੂਰ ਹੋ ਜਾਣਗੇ, ਤੇਰੇ ਘਰ ਰਿੱਧੀਆਂ ਸਿੱਧੀਆਂ ਵੀ ਆ ਜਾਣਗੀਆਂ। ਕਦੋਂ? ਜਦੋਂ ਪ੍ਰੇਮ ਨਾਲ ਆਖੇਗਾ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਤੇਰੇ ਅੱਖਾਂ ਦਾ ਹਨੇਰਾ ਵੀ ਦੂਰ ਹੋ ਜਾਵੇਗਾ, ਜੈ ਸਤਿਗੁਰੂ ਸਿਮਰੰਤ ਨੈਣ ਕੇ ਤਿਮਰ ਮਿਟੇ ਖਿਨ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਤੇਰੀ ਅੰਦਰ ਦੀ ਤਪਸ਼ ਵੀ ਦੂਰ ਹੋ ਜਾਵੇਗੀ, ਕਲਪਨਾ ਵੀ ਦੂਰ ਹੋ ਜਾਵੇਗੀ। ਜੇ ਸਤਿਗੁਰੂ ਸਿਮਰੰਤ ਜੀ ਕੀ ਤਪਤ ਮਿਟਾਵੇ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਜੈ ਸਤਿਗੁਰੂ ਸਿਮਰੰਤ ਰਿੱਧ ਸਿੱਧ ਨਵ ਨਿਧ ਪਾਵੇ, ਗਰੀਬੀ ਵੀ ਦੂਰ ਹੋ ਜਾਵੇਗੀ, ਰਿੱਧੀਆਂ ਸਿੱਧੀਆਂ ਵੀ ਤੇਰੇ ਘਰ ਆ ਜਾਣਗੀਆਂ। ਕਦੋਂ? ਜਦੋਂ ਅੰਦਰੋਂ ਪ੍ਰੇਮ ਨਾਲ ਆਖੇਗਾ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਗੁਰੂ ਰਾਮਦਾਸ ਪਿਤਾ ਜੀ ਬੜੇ ਵੱਡੇ ਨੇ ਗੁਰਮੁਖੋ, ਅੱਜ ਪ੍ਰਤੱਖ ਝੋਲੀਆਂ ਭਰਦੇ ਪਏ ਨੇ। ਗੁਰੂ ਰਾਮਦਾਸ ਦੇ ਘਰ ਜਦੋਂ ਵੀ ਜਾਓ ਨਾ, ਸ਼ਰਧਾ ਨਾਲ ਜਾਇਆ ਕਰੋ, ਸ਼ਰਧਾ ਦੇ ਨਾਲ। ਕੋਈ ਹਵਾ ਦੇ ਨਾਲ ਉਹ ਬਾਹਰੋਂ ਮਿੱਟੀ ਦਾ ਕਿਣਕਾ ਵੀ ਉੱਡ ਕੇ ਗੁਰੂ ਰਾਮਦਾਸ ਦੇ ਪਰਿਕਰਮਾ 'ਚ ਪਿਆ ਹੋਵੇ ਨਾ, ਜੇ ਸ਼ਰਧਾ ਨਾਲ ਚੁੱਕ ਕੇ ਉਹ ਵੀ ਮੱਥੇ ਨੂੰ ਲਾ ਲਈਏ ਨਾ, ਉਹ ਵੀ ਪੁੱਠੇ ਲੇਖ ਬਦਲਣ ਦੀ ਸਮਰੱਥਾ ਰੱਖਦਾ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸ਼ਰਧਾ ਦੇ ਨਾਲ ਸਤਿਗੁਰ ਦੇ ਪਰਿਕਰਮਾ ਦੇ ਵਿੱਚੋਂ, ਕਿਸੇ ਨੁੱਕਰ ਦੇ ਵਿੱਚੋਂ ਇੱਕ ਮਿੱਟੀ ਦਾ ਕਿਣਕਾ ਚੁੱਕ ਕੇ ਵੀ ਜੇ ਮਸਤਕ ਨੂੰ ਲਾ ਲਈਏ ਨਾ, ਉਹ ਵੀ ਪੁੱਠੇ ਲੇਖ ਸਿੱਧੇ ਕਰ ਦਿੰਦਾ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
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 ਗੁਰੂ ਰਾਮਦਾਸ ਪਿਤਾ ਜੀ ਬੜੇ ਵੱਡੇ ਨੇ ਗੁਰਮੁਖੋ, ਬਹੁਤ ਵੱਡੇ ਨੇ ਗੁਰੂ ਰਾਮਦਾਸ ਜੀ। ਅੱਜ ਇਹ ਤਿੰਨ ਸਿੱਖ ਅੰਮ੍ਰਿਤ ਵੇਲੇ ਧਰਮਸ਼ਾਲਾ ਦੇ ਵਿੱਚ ਭਾਈ ਪੂਰੋ ਜੀ, ਭਾਈ ਮਾਨਕ ਚੰਦ ਜੀ, ਭਾਈ ਬਿਸ਼ਨ ਦਾਸ ਜੀ ਸਤਿਗੁਰ ਦੀਆਂ ਵਡਿਆਈਆਂ ਕਰਦੇ ਨੇ, ਸਤਿਗੁਰ ਦੇ ਗੁਣ ਗਾਉਂਦੇ ਨੇ। ਜੋ ਸਤਿਗੁਰ ਨੇ ਬਚਨ ਕੀਤਾ ਸੀ ਨਾ, ਉਹ ਬਚਨ ਨੂੰ ਸੰਭਾਲਿਆ ਇਹਨਾਂ ਨੇ। ਸਤਸੰਗੀਓ, ਆਪ ਵੀ ਨਾਮ ਜਪਦੇ ਨੇ, ਪਰਿਵਾਰ ਕੋਲੋਂ ਵੀ ਨਾਮ ਜਪਾਉਂਦੇ ਨੇ, ਤੇ ਇਹਨਾਂ ਵੱਲ ਵੇਖ ਕੇ ਫਿਰ ਸੰਗਤਾਂ ਵੀ ਨਾਮ ਜਪਦੀਆਂ ਨੇ। ਤੇ ਅੱਜ ਇਹ ਤਿੰਨ ਸਿੱਖਾਂ ਨੇ ਗੁਰਮੁਖੋ ਸਤਿਗੁਰ ਦਾ ਬਚਨ ਕਮਾਇਆ, ਆਪ ਵੀ ਨਾਮ ਜਪਦੇ ਨੇ, ਸਤਸੰਗ ਕਰਦੇ ਨੇ, ਪਰਿਵਾਰ ਕੋਲੋਂ ਵੀ ਨਾਮ ਜਪਾਉਂਦੇ ਨੇ, ਤੇ ਫਿਰ ਸੰਗਤਾਂ ਕੋਲੋਂ ਵੀ ਨਾਮ ਜਪਾਉਂਦੇ ਨੇ। ਇਹ ਤਿੰਨੇ ਸਿੱਖ ਫਿਰ ਸਤਿਗੁਰ ਦਾ ਸ਼ੁਕਰਾਨਾ ਕਰਨ ਵਾਸਤੇ ਅੰਮ੍ਰਿਤਸਰ ਦੀ ਧਰਤੀ ਤੇ ਗੁਰਮੁਖੋ ਜਾਂਦੇ ਨੇ। ਜਦੋਂ ਇਹ ਸਤਿਗੁਰ ਦੇ ਦਰਬਾਰ ਵਿੱਚ, ਭਾਵ ਸਤਿਗੁਰ ਦੀ ਸ਼ਰਨ ਵਿੱਚ ਪਹੁੰਚਦੇ ਨੇ ਨਾ, ਤੇ ਗੁਰੂ ਰਾਮਦਾਸ ਜੀ ਕਹਿੰਦੇ, ਸੰਗਤ ਜੀ ਵੇਖੋ, ਪਰਿਵਾਰ ਸੁਧਰੇ ਵਾਲੇ ਸਿੱਖ ਆ ਗਏ ਨੇ, ਪਰ ਉਪਕਾਰੀ ਸਿੱਖ ਆ ਗਏ ਨੇ। ਸਤਿਗੁਰ ਨੇ ਇਹਨਾਂ ਨੂੰ ਬੜੀਆਂ ਖੁਸ਼ੀਆਂ ਦਿੱਤੀਆਂ, ਆਖਿਆ ਭਾਈ ਹੁਣ ਹੋਰ ਇਲਾਕਿਆਂ 'ਚ ਵੀ ਸਿੱਖੀ ਦਾ ਪ੍ਰਚਾਰ ਕਰਨਾ ਹੈ। ਬੜਾ ਇਹਨਾਂ ਦਾ ਪਿਆਰਾ ਜੀਵਨ ਬਣ ਗਿਆ। ਇਹਨਾਂ ਦਾ ਫਿਰ ਪਿਆਰਾ ਜਿਹਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਨੇ ਫਿਰ ਇਹ ਸਿੱਖਾਂ ਦਾ ਆਪਣੀਆਂ ਵਾਰਾਂ ਵਿੱਚ ਜ਼ਿਕਰ ਕੀਤਾ ਜੀ। ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ, ਪੂਰੋ ਮਾਨਕ ਚੰਦ ਹੈ, ਬਿਸ਼ਨ ਦਾਸ ਪਰਿਵਾਰ ਸੁਧਾਰਾ। ਭਾਵ ਸੁਧਰੇ ਹੋਏ ਪਰਿਵਾਰ ਵਾਲੇ ਬਣ ਗਏ। ਤੇ ਮਹਾਨ ਕੋਸ਼ ਦਾ ਕਰਤਾ ਵੀ ਗੁਰਮੁਖ ਲਿਖਦਾ ਹੈ ਭਾਈ ਬਿਸ਼ਨ ਦਾਸ ਬਾਰੇ, ਕਹਿੰਦੇ ਇਹ ਆਤਮ ਗਿਆਨੀ ਬਣ ਗਿਆ। ਤੇ ਭਾਈ ਪੂਰੋ ਜੀ ਬਾਰੇ ਲਿਖਦਾ ਹੈ, ਕਹਿੰਦੇ ਇਹ ਪਰ ਉਪਕਾਰੀ ਬਣ ਗਿਆ। ਫਿਰ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਇਹ ਤਿੰਨਾਂ ਸਿੱਖਾਂ ਦਾ ਜ਼ਿਕਰ ਕੀਤਾ, ਇਹਨਾਂ ਦਾ ਪਿਆਰਾ ਜੀਵਨ ਵੇਖ ਕੇ, ਪੂਰੋ ਮਾਨਕ ਚੰਦ ਹੈ, ਬਿਸ਼ਨ ਦਾਸ ਪਰਿਵਾਰ ਸੁਧਾਰਾ, ਬਿਸ਼ਨ ਦਾਸ ਪਰਿਵਾਰ ਸੁਧਾਰਾ। ਆਓ ਵਿਚਾਰ ਕਰਦੇ ਹਾਂ। ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਸਤਿਗੁਰੂ ਜੀ ਬਖਸ਼ਣਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣਯੋਗ ਹੈ। ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪ ਸੰਗਤਾਂ ਦੇ ਦਰਸ਼ਨ ਕਰਾਏ। ਆਓ ਅਗਲਾ ਸਮਾਂ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਆਪ ਸੰਗਤਾਂ ਦਰਸ਼ਨ ਕਰ ਰਹੇ ਨੇ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।